ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਹੈਪੀ ਇੰਡੀਪੈਂਡੈਂਸ ਡੇ, ਠੀਕ ਹੈ ਜੀ। ਤੇ ਆਜ਼ਾਦੀ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਮਹਿੰਗੀ ਮਿਲੀ ਹੋਈ ਆਜ਼ਾਦੀ ਨੂੰ ਬਹੁਤ ਪਿਆਰ ਨਾਲ ਸੈਲੀਬ੍ਰੇਟ ਕਰਨਾ ਆਪਾਂ ਸਾਰਿਆਂ ਨੇ। ਤੇ ਅਸੀਂ ਵੀ ਜਾ ਰਹੇ ਹਾਂ ਅੱਜ ਆਪਣੇ ਸਕੂਲ ਸੈਲੀਬ੍ਰੇਟ ਕਰਨ। ਤੇ ਮੈਂ ਇਹ ਕਰੀਮ ਕਲਰ ਦਾ ਸੂਟ ਪਹਿਨਿਆ, ਕਰੀਮ ਵਾਈਟ, ਠੀਕ ਹੈ। ਔਰੇਂਜ ਦੀ ਇੱਛਾ ਸੀ, ਬਟ ਔਰੇਂਜ ਮੇਰੇ ਕੋਲ ਹੈ ਨਹੀਂ ਸੀਗਾ। ਤੇ ਅੱਜ ਅਸੀਂ ਜਾਣਾ ਹੈਗਾ ਸਕੂਲ ਪਹਿਲਾਂ, ਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਸਾਡੀ ਕੁਲੀਗ ਹੈਗੀ ਹੈ, ਉਹਦੀ ਬੇਟੀ ਹੋਈ ਸੀ, ਉਹ ਵੀ ਦੇਖ ਕੇ ਆਉਣੀ ਹੈ। ਪਰ ਮੈਨੂੰ ਲੱਗਦਾ ਉਹ ਹਰਿਆਣੇ 'ਚ ਹੈ, ਤੇ ਪਰ ਮੈਨੂੰ ਲੱਗਦਾ ਹੈ ਵੀ ਜਿਸ ਹਿਸਾਬ ਨਾਲ ਬਾਹਰ ਮੌਸਮ ਬਣਿਆ ਹੋਇਆ, ਜੇ ਮੀਂਹ ਜ਼ਿਆਦਾ ਹੋਇਆ ਫਿਰ ਅਸੀਂ ਰਿਸਕ ਲੈ ਕੇ ਨਹੀਂ ਜਾ ਸਕਦੇ, ਕਿਉਂਕਿ ਅੱਜ ਕੱਲ੍ਹ ਪਾਣੀ ਪੂਣੀ ਦਾ ਪਤਾ ਨਹੀਂ ਲੱਗਦਾ ਗਾ, ਠੀਕ ਹੈ। ਤੇ ਲਓ ਜੀ, ਇਹ ਮੈਂ ਰਾਮਟੈਕਸ ਦਾ ਸੂਟ ਪਹਿਨਿਆ ਹੋਇਆ, ਠੀਕ ਹੈ, ਵਰਕ ਵਾਲਾ, ਤੇ ਬਾਟਮ ਦੇ ਉੱਤੇ ਇਸ ਤਰ੍ਹਾਂ ਦੇ ਗੋਲਡਨ ਜਿਹੇ ਡਾਟਸ ਜਿਹੇ ਬਣੇ ਹੋਏ ਨੇ, ਠੀਕ ਹੈ, ਬੁਣਤੀ ਜਿਹੀ। ਤੇ ਲਓ ਜੀ, ਚੱਲ ਕੇ ਬਾਹਰ ਦਾ ਮੌਸਮ ਵੀ ਤੁਹਾਨੂੰ ਦਿਖਾਉਣੀ ਹੈ। ਤੇ ਅੱਜ ਗੱਡੀ ਵੀ ਮੈਂ ਲੈ ਕੇ ਜਾਣੀ ਹੈ, ਕਿਉਂਕਿ ਮਨਦੀਪ ਮੈਡਮ ਅੱਜ ਢਿੱਲੇ ਆ। ਹਜੇ ਸਾਰੇ ਸੁੱਤੇ ਪਏ ਆ, ਬਾਕੀ ਸਾਰੇ ਸੁੱਤੇ ਪਏ ਆ, ਸਿਰਫ ਮੈਂ ਜਾ ਰਹੀ ਹਾਂ। ਦੇਖੋ, ਹਾਰਡ ਵਰਕਰ। ਤੇ ਚਾਬੀ ਮੈਨੂੰ ਦਿਸਦੀ ਨਹੀਂ ਇੱਥੇ ਕਾਰ ਦੀ। ਲਓ ਜੀ, ਆਪਾਂ ਪਹੁੰਚ ਗਏ ਤੇ ਬਾਕੀ ਸਾਥੀ ਅਜੇ ਪਹੁੰਚੇ ਨਹੀਂ, ਬਸ ਪਹੁੰਚਣ ਵਾਲੇ, ਫੋਨ ਆ ਗਿਆ, ਉਹਨਾਂ ਨਾਲ ਹੋ ਗਈ ਗੱਲ, ਜਸਟ ਰੀਚਿੰਗ। ਤੇ ਬਸ ਉਨੀ ਦੇਰ ਚ ਮੈਂ ਤੁਹਾਨੂੰ ਦਿਖਾਉਣੀ ਹੈ, ਮੈਂ PVR theatre ਉਹਦੇ ਸਾਹਮਣੇ ਖੜੀ ਹਾਂ ਤੇ ਮੈਂ ਤੁਹਾਨੂੰ ਦਿਖਾਉਣੀ ਹੈ ਵੀ PVR ਵਾਲਿਆਂ ਨੇ ਵੀ ਆਜ਼ਾਦੀ ਦਿਵਸ ਦੇ ਉੱਤੇ ਇੱਕ ਗੇਟ ਬਣਾਇਆ ਹੋਇਆ ਹੈ ਤਿੰਨ ਰੰਗਾਂ ਦਾ, ਤੇ ਉਹ ਤੁਹਾਨੂੰ ਦਿਖਾਉਣੀ ਹੈ ਤੇ ਨਾਲ ਦਿਖਾਉਣੀ ਹੈ ਵੀ ਮੌਸਮ ਦਾ ਦੇਖੋ ਕੀ ਹਾਲ ਹੈ। ਠੀਕ ਹੈ, ਮੈਨੂੰ ਨਹੀਂ ਲੱਗਦਾ ਸਾਨੂੰ ਸੁੱਖ ਸਾਂਦ ਨਾਲ ਪਹੁੰਚਣ ਦਊਗਾ, ਪਹਿਲਾਂ ਹੀ ਮੀਂਹ ਆ ਜਾਣਾ। ਤੇ ਸਾਡਾ ਏਰੀਆ ਹੈ ਨਾ, ਜਿੱਥੇ ਸਾਡਾ ਸਕੂਲ ਹੈ, ਤੁਹਾਨੂੰ ਪਤਾ ਹੀ ਹੈ, ਤੁਸੀਂ ਮੇਰੀ ਵੀਡੀਓਜ਼ ਦੇਖੀਆਂ ਹੋਈਆਂ ਪਿਛਲੇ ਸਾਲ ਦੀਆਂ, ਉੱਥੇ ਬਹੁਤ ਪਾਣੀ ਆਉਂਦਾ ਹੈ। ਤਾਂ ਇੱਕ ਰਸਤੇ ਤੇ ਤਾਂ ਆਲਰੇਡੀ ਆ ਚੁੱਕਿਆ ਤੇ ਤਿੰਨ ਰਸਤਿਆਂ ਦੇ ਥਰੂ ਅਸੀਂ ਪਹੁੰਚ ਸਕਦੇ ਹਾਂ, ਪਰ ਦੋ ਹਜੇ ਫਿਰ ਵੀ ਸਟਿਲ ਚਾਲੂ ਹੈ ਤੇ ਇੱਕ 'ਚ ਤਾਂ ਕਾਫੀ ਪਾਣੀ ਹੈ, ਪਿੱਛੋਂ ਛੱਡਿਆ ਛੁੱਡਿਆ ਜਿਹੜਾ ਹੁੰਦਾ ਉਹ ਆਉਂਦਾ ਪਾਣੀ ਉੱਥੇ। ਤੇ ਲੋ ਤੁਹਾਨੂੰ ਮੈਂ ਦਿਖਾਉਣੀ ਆ ਉਨੀ ਦੇਰ 'ਚ PVR ਦਾ ਗੇਟ ਕਿਵੇਂ ਬਣਾਇਆ ਤੇ ਨਾਲੇ ਮੌਸਮ। ਲਓ ਜੀ, ਇਹ ਦੇਖੋ, PVR ਵਾਲਿਆਂ ਨੇ ਵੀ ਬਣਾਇਆ ਹੋਇਆ ਗੇਟ ਬੈਲੂਨਸ ਦਾ, ਠੀਕ ਹੈ, ਇੰਡੀਪੈਂਡੈਂਸ ਡੇ ਦੇ ਸੰਬੰਧ ਚ। ਤੇ ਇਧਰੋਂ ਆਪਾਂ ਤੁਹਾਨੂੰ ਮੈਂ ਬੱਦਲ ਵੀ ਦਿਖਾ ਦਿੰਦੀ ਹਾਂ। ਦੇਖੋ, ਚੜ੍ਹਿਆ ਫਿਰਦਾ ਮੀਂਹ ਪੂਰਾ, ਤੇ ਇੰਨਾ ਜ਼ਿਆਦਾ ਹੈ ਵੀ ਮਤਲਬ ਬੱਸ ਅੱਡੇ ਦੇ ਤਾਂ ਮਤਲਬ ਉੱਪਰ ਲਾਈਟਾਂ ਵੀ ਉਹਨਾਂ ਨੇ ਜਗਾਈਆਂ ਹੋਈਆਂ। ਮੈਨੂੰ ਵੀ ਮਤਲਬ ਐਂ ਲੱਗ ਰਿਹਾ ਕਿ ਮੀਂਹ ਆਇਆ ਕਿ ਆਇਆ, ਇੰਨਾ ਜ਼ਿਆਦਾ ਬਾਰਿਸ਼ ਦੀ ਤਿਆਰੀ ਹੈ। ਬਸ ਸਾਥੀ ਆਉਣ ਵਾਲੇ ਆ ਤੇ ਫਿਰ ਚੱਲਦੇ ਆ ਇੱਥੋਂ, ਠੀਕ ਹੈ। ਡਿਊਟੀਆਂ ਤੇ ਤਾਂ ਆਪਾਂ ਹਰ ਹਾਲ 'ਚ ਪਹੁੰਚਣਾ ਹੀ ਹੈ, ਤੁਹਾਨੂੰ ਪਤਾ ਹੀ ਹੈ, ਉਹ ਤਾਂ ਜਾਣਾ ਹੀ ਜਾਣਾ ਹੈ, ਮੀਂਹ ਆਵੇ, ਹਨੇਰੀ ਆਵੇ।
ਚਲੋ ਜੀ, ਫਿਰ ਆਪਾਂ ਤੁਹਾਨੂੰ ਮਿਲਾਂਗੇ ਅਗਲੇ ਸਟਾਪ ਦੇ ਉੱਤੇ। ਇਧਰਲੇ ਪਾਸੇ ਇਹ ਵਾਲਾ ਨਵਾਂ ਬਿਲਡਿੰਗ ਬਣੀ ਹੈ ਸਪੈਕਟਰਾ। ਤੁਸੀਂ ਵੀ ਸਾਰੇ ਅੱਜ ਪੀਲੇ ਚੌਲ ਬਣਾ ਕੇ ਸੈਲੀਬ੍ਰੇਟ ਕਰਿਓ। ਜੇ ਹਾਊਸ ਵਾਈਫ ਵੀ ਹੋ ਤਾਂ ਵੀ, ਹੈ ਨਾ, ਆਜ਼ਾਦੀ ਦਿਵਸ ਤਾਂ ਸਾਰਿਆਂ ਲਈ ਬਹੁਤ ਇੰਪੋਰਟੈਂਟ ਪਰਵ ਹੁੰਦਾ ਹੈ। ਸਾਡੇ ਸਾਰਿਆਂ ਵਾਸਤੇ ਇੱਕ ਤਿਉਹਾਰ ਹੈ ਇਹ, ਕਿਉਂਕਿ ਬਹੁਤ ਮਹਿੰਗੀ ਮਿਲੀ ਹੈ ਸਾਨੂੰ ਆਜ਼ਾਦੀ, ਬਹੁਤ ਮਹਿੰਗੀ, ਬਹੁਤ ਹੀ ਕੁਛ ਅਸੀਂ ਪੇ ਕੀਤਾ ਹੈ। ਜਿਨ੍ਹਾਂ ਨੇ ਡਾਇਰੈਕਟਲੀ ਪੇ ਕੀਤਾ ਹੈ, ਉਹੀ ਦੱਸ ਸਕਦੇ ਆ ਅਸਲੀ ਵੈਲਿਊ, ਠੀਕ ਹੈ। ਤੇ ਇਸ ਕਰਕੇ ਤੁਸੀਂ ਸਾਰਿਆਂ ਨੇ ਵੀ ਇਸ ਤਿਉਹਾਰ ਨੂੰ ਮਨਾਉਣਾ ਹੈ, ਜੋਸ਼ੋ ਖਰੋਸ਼ ਨਾਲ ਮਨਾਉਣਾ ਹੈ, ਠੀਕ ਹੈ ਜੀ। ਮੇਰੇ ਹਿਸਾਬ ਨਾਲ ਇਹ ਸਭ ਤੋਂ ਵੱਡਾ ਤਿਉਹਾਰ ਹੈ ਸਾਡਾ ਸਾਰਿਆਂ ਦਾ। ਤੇ ਲਓ ਜੀ, ਫਿਰ ਤੁਹਾਨੂੰ ਹੁਣ ਸਕੂਲ ਜਾ ਕੇ ਵੀ ਕੁਝ ਝਲਕੀਆਂ ਦਿਖਾਵਾਂਗੇ। ਲਓ ਜੀ, ਮਿਲੋ ਮਨਦੀਪ ਮੈਡਮ।
ਮੈਂ ਬੈਕ ਤੇ, ਬਲਕਰਨ ਸਟੀਅਰਿੰਗ ਤੇ।
ਹਾਂਜੀ ਹਾਂ, ਤੇ ਹੁਣ ਅਸੀਂ ਰਸਤੇ 'ਚ ਰੁਕ ਗਏ 2 ਮਿੰਟ ਲਈ, ਕਿਉਂਕਿ ਅਸੀਂ ਫਲੈਗ ਲੈਣਾ ਸੀ ਤੇ ਦਿਖਾਉਣੀ ਹੈ ਤੁਹਾਨੂੰ। ਮੈਡਮ ਪ੍ਰਿੰਸੀਪਲ ਤੇ ਮੈਡਮ ਹਰੀਸ਼ ਗਏ।
ਸਾਡੇ ਹਰੀਸ਼, ਸਾਡੀ ਪੂਰੀ ਟੀਮ।
ਹਾਂ, ਅੱਜ ਅਸੀਂ ਸਾਰੇ ਪੂਰੇ। ਤੇ ਹੁਣ ਤੁਹਾਨੂੰ ਦਿਖਾਉਣੀ ਹੈ ਮੈਂ।
And happy Independence Day.
ਹਾਂਜੀ, ਬਿਲਕੁਲ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਆਜ਼ਾਦੀ ਦੀਆਂ ਮੁਬਾਰਕਾਂ।
ਲਓ ਜੀ, ਬੰਦੇ ਵਾਪਸ ਆ ਗਏ, ਮੈਨੂੰ ਲੱਗਦਾ ਗੱਲ ਬਣੀ ਨਹੀਂ।
ਡੰਡਾ ਲੈ ਆਉਂਦੇ ਇੱਕ।
ਨਹੀਂ, ਉਹਨਾਂ ਨੂੰ ਪਸੰਦ ਨਹੀਂ ਆਇਆ ਹੋਣਾ, ਝੰਡੇ ਦਾ ਸਾਈਜ਼ ਸੂਈਜ਼ ਨਹੀਂ ਸਹੀ ਲੱਗਿਆ ਹੋਣਾ ਜਾਂ ਕੁਝ, ਵਾਪਸ ਆ ਗਏ ਉਹ। ਹਾਂ, ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ ਗੁੜੀਆ ਜਾ ਰਹੀ ਹੈ ਸਕੂਲ। ਦੁਪੱਟਾ ਕਿੰਨਾ ਪਿਆਰਾ ਲੱਗ ਰਿਹਾ ਤਿੰਨ ਰੰਗਾਂ ਦਾ। ਹਾਂਜੀ ਹਾਂ, ਮੈਂ ਵੀ ਇਹ ਵੀਡੀਓ ਚ ਲੈ ਰਹੀ ਸੀ ਇਹਦਾ ਦੁਪੱਟਾ ਕੁੜੀ ਦਾ। ਅਗਲੀ ਇੰਡੀਪੈਂਡੈਂਸ ਤੱਕ ਆਪਾਂ ਬਣਾ ਕੇ ਰੱਖਾਂਗੇ, ਠੀਕ ਹੈ। ਤੇ ਝੰਡਾ ਚੜਾਉਣ ਦੀ ਪੂਰੀ ਤਿਆਰੀ ਹੈ। ਲਓ ਜੀ।
ਇੰਦਰਜੀਤ ਸਰ, ਆ ਜਾਓ।
ਸਟਾਪ। ਬੱਚੋ, ਜਦ ਫਲੈਗ ਦੀ ਰੱਸੀ ਖਿੱਚੀ ਗਈ ਹੈ, ਠੀਕ ਹੈ, ਝੰਡਾ ਫਹਿਰਾਏਗਾ, ਰਾਸ਼ਟਰੀ ਗਾਨ ਸਟਾਰਟ ਕਰ ਦੇਣਾ, ਠੀਕ ਹੈ? ਬੋਲ ਦੂੰਗਾ ਮੈਂ, ਉਹ ਤੋਂ ਬਾਅਦ ਰਾਸ਼ਟਰੀ ਗਾਨ ਸਟਾਰਟ ਕਰ ਦੇਣਾ। ਰੱਸੀ ਜਾਓ।
ਦੇਖੋ, ਵੈਸੇ ਤਾਂ ਜ਼ਿਆਦਾ ਨਹੀਂ ਹੈ ਬਾਰਿਸ਼, ਇੱਕ ਦੋ ਬੱਚਿਆਂ ਨੇ ਪਰਫਾਰਮ ਕਰਨਾ ਹੈ।
ਹਾਂ, ਕੁੜੀਆਂ ਲੈ ਕੇ ਆਈਆਂ ਪਰਫਾਰਮੈਂਸ ਆਪਣੀ ਪਲੱਸ 2 ਵਾਲੀਆਂ।
ਪਲੱਸ 2 ਆਪਾਂ।
मेरे तेरी शान पे सदके कोई धन है क्या, तेरी धूल से बढ़ के, तेरी धूप से रोशन, तेरी हवा पे जिंदा, तू बाग है मेरा, मैं तेरा परिंदा। है अर्ज़ ये दीवाने की, जहाँ भोर सुहानी देखी, एक रोज़ वही मेरी शाम हो। कभी याद करे जो ज़माना, माटी पे मर मिट जाना, जिक्र में शामिल तेरा नाम हो। ओ देश मेरे, तेरी शान पे सदके कोई धन है क्या, तेरी धूल से बढ़ के, तेरी धूप से रोशन, तेरी हवा पे जिंदा, तू बाग है मेरा, मैं तेरा परिंदा। आंचल तेरा रहे माँ रंग बिरंगा, हो ऊंचा आसमां से तेरा तिरंगा।
ਇਹ ਲਾਈਨ 'ਚ ਹੋ ਜਾਓ ਬੇਟੇ।
ਲਓ ਜੀ, ਪ੍ਰਿੰਸੀਪਲ ਮੈਡਮ ਨੇ ਬੱਚਿਆਂ ਨੂੰ ਲੱਡੂ ਵੰਡਣੇ ਸ਼ੁਰੂ ਕਰਤੇ।
ਦੂਜੀ ਲਾਈਨ 'ਚ ਸੀ ਨਾ।
ਇਹ ਸਾਡੇ ਕੈਂਪਸ ਮੈਨੇਜਰ ਨੇ, ਇਹ ਵੀ ਨਾਲ ਲੱਡੂ ਵੰਡ ਰਹੇ ਹੈ। ਆ ਪਿੱਛੇ ਵਾਲੇ ਦੋ ਰਹਿ ਗਏ।
ਥੋੜੀ ਸੀ ਹਿੰਮਤ ਕਰੋ ਜੀ।
ਮੀਂਹ ਤੇਜ਼ ਹੋ ਗਿਆ।
ਸਾਡੇ ਜਿਹੜੇ ਸੁਤੰਤਰਤਾ ਸੈਨਾਨੀ ਸੀ, ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਲੜਾਈਆਂ ਲੜੀਆਂ ਸਾਡੇ ਵਾਸਤੇ ਕਿ ਅਸੀਂ ਆਜ਼ਾਦ ਧਰਤੀ ਤੇ ਸਾਹ ਲੈ ਸਕੀਏ। ਉਹਨਾਂ ਨੇ ਆਪਣੇ ਸੁਪਨਿਆਂ ਦਾ ਇੱਕ ਸੁਤੰਤਰ ਸੋਨੇ ਦੀ ਚਿੜੀਆ ਵਰਗਾ ਭਾਰਤ ਦਾ ਸੁਪਨਾ ਦੇਖਿਆ ਸੀ। ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਸਾਰੇ ਜਣੇ ਉਸ ਸੁਪਨੇ ਨੂੰ, ਉਹਨਾਂ ਸ਼ਹੀਦਾਂ ਦੇ ਸੁਪਨੇ ਨੂੰ ਆਪਣੀ ਇਮਾਨਦਾਰੀ ਨਾਲ, ਆਪਣੀ ਮਿਹਨਤ ਦੇ ਨਾਲ ਆਪਣੇ ਦੇਸ਼ ਦਾ ਤਿਰੰਗਾ ਉੱਪਰ ਲੈ ਕੇ ਜਾਈਏ ਤੇ ਉਹਨੂੰ ਉਹ ਮਾਣ, ਉਹ ਫਖਰ ਮਹਿਸੂਸ ਕਰਾਈਏ। ਤੇ ਮੈਨੂੰ ਆਸ ਹੈ ਕਿ ਤੁਸੀਂ ਆਪਣੇ ਵਿਦਿਆਰਥੀ ਜੀਵਨ ਦੇ ਵਿੱਚ ਜਿੱਥੇ ਤੁਸੀਂ ਪੜ੍ਹ ਲਿਖ ਕੇ ਮਿਹਨਤ ਕਰੋਗੇ, ਉੱਥੇ ਦੇਸ਼ ਦੇ ਇੱਕ ਇਮਾਨਦਾਰ, ਮਿਹਨਤੀ ਨਾਗਰਿਕ ਵੀ ਬਣੋਗੇ। ਵਾਅਦਾ ਕਰਦੇ ਹੋ? ਬਣੋਗੇ? ਤੇ ਚਲੋ ਫਿਰ ਜ਼ੋਰ ਦੀ ਕਹਿਣਾ ਹੈ, ਭਾਰਤ ਮਾਤਾ ਦੀ, ਭਾਰਤ ਮਾਤਾ ਦੀ ਜਿੰਦਾ ਜਿੰਦਾ। Thank you.
ਮੀਂਹ ਪੈ ਰਿਹਾ, ਫਿਰ ਵੀ ਬੱਚੇ ਜਿਹੜੇ ਆ ਉਹ ਪਿਆਰ ਨਾਲ ਹੁੰਮ ਹੁਮਾ ਕੇ ਪਹੁੰਚੇ ਹੈ। ਆਸੇ ਪਾਸੇ ਸਾਡੇ ਪਾਣੀ ਵੀ ਭਰ ਗਿਆ ਹੋਇਆ।
ਸੁਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅਸੀਂ ਵੈਸੇ ਤਾਂ ਅੱਜ ਦਾ ਮੌਸਮ ਵੀ ਬਹੁਤ ਅੱਛਾ ਹੈ, ਸੈਲੀਬ੍ਰੇਟ ਕਰ ਰਹੇ ਹੈ, ਹੈ ਨਾ? ਪੂਰਾ ਮੌਸਮ ਸਾਡੇ ਨਾਲ ਸੁਤੰਤਰਤਾ ਦਿਵਸ ਸੈਲੀਬ੍ਰੇਟ ਕਰ ਰਿਹਾ ਹੈ। ਤੇ ਅਸੀਂ ਇਸ ਦਿਨ ਤੇ ਹਮੇਸ਼ਾ, ਵੈਸੇ ਤਾਂ ਸਾਡਾ ਹਰ ਦਿਨ ਇਹ ਹੁੰਦਾ ਹੈ ਕਿ ਅਸੀਂ ਆਪਣੇ ਦੇਸ਼ ਲਈ ਮਾਣ ਵਾਲਾ ਕੋਈ ਨਾ ਕੋਈ ਕੰਮ ਜ਼ਰੂਰ ਕਰਾਂਗੇ, ਕਿ ਸਾਡਾ ਹਰ ਕੰਮ ਇੰਨੀ ਇਮਾਨਦਾਰੀ ਨਾਲ, ਇੰਨੀ ਮਿਹਨਤ ਨਾਲ, ਲਗਨ ਨਾਲ ਹੋਵੇ ਕਿ ਉਹ ਸਮਾਜ ਦੇ ਵਿੱਚ ਕੋਈ ਨਾ ਕੋਈ ਯੋਗਦਾਨ ਦੇਵੇ, ਕਿ ਸਾਡਾ ਯੋਗਦਾਨ ਜ਼ਰੂਰ ਹੋਵੇ। ਅਸੀਂ ਹੁਣ ਰੀਸੈਂਟਲੀ ਪੈਰਿਸ ਓਲੰਪਿਕਸ ਦੇ ਵਿੱਚ ਦੇਖਿਆ ਵੀ ਸਾਡੇ ਖਿਡਾਰੀਆਂ ਨੇ ਕਿੰਨਾ ਨਾਮ ਰੋਸ਼ਨ ਕੀਤਾ ਹੈ ਦੇਸ਼ ਦਾ। ਤਾਂ ਹਰ ਫੀਲਡ ਦੇ ਵਿੱਚ ਅਸੀਂ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦੇ ਰਹੀਏ। ਜੈ ਹਿੰਦ।
ਜੈ ਹਿੰਦ।